ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਸੀਂ ਜੁੜ ਚੁੱਕੇ ਹੋ Unlimited Gyan ਤੋਂ। ਇਸ ਮੌਕੇ ਤੁਹਾਨੂੰ ਦਿਖਾਉਂਦੇ ਹਾਂ Shambhu Border ਦੇ ਮੌਜੂਦਾ ਹਾਲਾਤ ਕੀ ਨੇ, ਕਿਉਂਕਿ ਬਹੁਤ ਸਾਰੀਆਂ ਅਫਵਾਹਾਂ ਉੱਡ ਰਹੀਆਂ ਨੇ ਕਿ ਬਾਰਡਰ ਖੁੱਲ੍ਹ ਗਿਆ ਹੈ। ਇੱਥੇ ਸਾਡੀ ਨਾਕੇ 'ਤੇ ਜੋ ਮੁਲਾਜ਼ਮ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਇਹੀ ਕਿਹਾ ਕਿ ਇਸ ਮੌਕੇ ਦਾ ਉਹ ਦਿਖਾਓ, ਕਿਉਂਕਿ ਉਹ ਵੀ ਕਾਫੀ ਪਰੇਸ਼ਾਨ ਨੇ ਵੀ ਸਾਡੇ ਕੋਲ ਲੋਕ ਆ ਕੇ ਤੰਗ ਕਰ ਰਹੇ ਨੇ ਕਿ ਬਾਰਡਰ ਖੁੱਲ੍ਹ ਗਿਆ, ਵੀ ਜੋ ਦਿੱਲੀ ਜਾਣੇ ਵਾਲੇ ਲੋਕ ਨੇ ਵੀ ਉਹ ਕਾਫੀ ਤੰਗ ਪਰੇਸ਼ਾਨ ਕਰ ਰਹੇ ਨੇ। ਤਾਂ ਕਰਕੇ ਉਹਨਾਂ ਦੀ ਵੀ ਇਹੀ ਮੰਗ ਹੈ ਕਿ ਜ਼ਰੂਰ ਤੁਸੀਂ ਜੋ ਅਸਲੀਅਤ ਹੈ ਇਸ ਮੌਕੇ ਦੀ ਦਿਖਾਓ। ਅਤੇ ਸਾਹਮਣੇ ਤੁਹਾਨੂੰ ਦਿਖ ਰਿਹਾ ਦੋਸਤੋ ਬਾਰਡਰ ਉਸੇ ਤਰ੍ਹਾਂ ਹੀ ਹਾਲੇ ਬੰਦ ਨੇ, ਉਸੇ ਤਰ੍ਹਾਂ ਹੀ ਸਭ ਕੁਝ ਲੱਗਿਆ ਹੋਇਆ ਹੈ। ਆਹ ਦੇਖ ਸਕਦੇ ਹੋ ਜਿਵੇਂ ਪਹਿਲਾਂ ਹਾਲਾਤ ਸੀ ਇਸ ਮੋਰਚੇ ਦੀ ਧਰਨੇ ਦੀ ਸ਼ੁਰੂਆਤ ਤੋਂ ਲੈ ਕੇ ਇਨ ਬਿਨ ਫਿਲਹਾਲ ਉਸੇ ਤਰ੍ਹਾਂ ਹੀ ਬੰਦ ਹੈ, ਕਿਉਂਕਿ ਲਗਾਤਾਰ ਜੋ ਨੈਸ਼ਨਲ ਮੀਡੀਆ ਉਹਦੇ ਵਿੱਚ ਇਹ ਖਬਰਾਂ ਦਿਖਾਈਆਂ ਜਾ ਰਹੀਆਂ ਨੇ ਕਿ ਕੇਂਦਰ ਸਰਕਾਰ ਕਿਸਾਨਾਂ ਨੂੰ ਦਿੱਲੀ ਆਉਣ ਦੇ ਲਈ ਰਾਹ ਦੇ ਰਹੀ ਹੈ ਅਤੇ ਬਾਰਡਰ ਦਾ ਕੁਝ ਹਿੱਸਾ ਖੋਲ੍ਹ ਦਿੱਤਾ ਗਿਆ, ਪਰ ਜ਼ਮੀਨੀ ਹਕੀਕਤ ਕੀ ਹੈ ਇਹ ਤੁਹਾਨੂੰ ਦਿਖਾ ਰਹੇ ਹਾਂ। ਇਸ ਮੌਕੇ ਅਸੀਂ Shambhu Border ਤੋਂ ਇੱਧਰਲੀ ਸਾਈਡ ਤੁਹਾਨੂੰ ਦਿਖਾ ਦਿੱਤੀ ਕਿ ਬਿਲਕੁਲ ਬੰਦ ਹੈ। ਤੁਸੀਂ ਦੇਖ ਸਕਦੇ ਹੋ ਟੋਲ ਗੇਟ 500 ਮੀਟਰ ਹੈ, ਕਿਉਂਕਿ ਟੋਲ ਗੇਟ ਹਾਲੇ ਕਾਫੀ ਜ਼ਿਆਦਾ ਅੱਗੇ ਜਾ ਕੇ ਹੈ ਇੱਥੋਂ, ਜੋ Shambhu ਵਾਲਾ ਟੋਲ ਗੇਟ ਹੈ ਉਹ ਤੋਂ ਪਹਿਲਾਂ ਹੀ ਇਹ ਬੰਦ ਕੀਤਾ ਹੋਇਆ ਸੀ। ਜੋ ਲੋਕਲ ਇੱਥੇ ਬੰਦੇ ਮੌਜੂਦ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਜੋ ਕਿਸਾਨ ਨੇ ਉਹਨਾਂ ਦੇ ਮੋਰਚੇ ਪਿੱਛੇ ਲੱਗੇ ਹੋਏ ਨੇ, ਕਿਉਂਕਿ ਹੁਣ ਜਾਂ ਤਾਂ ਟਰਾਲੀਆਂ ਖੜ੍ਹੀਆਂ ਨੇ ਜਾਂ ਪੱਕੇ ਇਸ ਤਰ੍ਹਾਂ ਦੇ ਟੈਂਟ ਲੱਗੇ ਹੋਏ ਨੇ। ਅਤੇ ਸ਼ਾਮ ਨੂੰ ਜ਼ਿਆਦਾਤਰ ਕਿਸਾਨਾਂ ਦੀ ਇਕੱਤਰਤਾ ਹੁੰਦੀ ਹੈ, ਕਿਉਂਕਿ ਮੋਰਚਾ ਲੰਬਾ ਚੱਲਿਆ, ਇਸ ਕਰਕੇ ਦਿਨੇ ਕੰਮਕਾਰ ਕਰਦੇ ਨੇ, ਟਰੈਕਟਰ ਵਗੈਰਾ ਵੀ ਲੈ ਚੁੱਕੇ ਨੇ, ਸਿਰਫ ਟਰਾਲੀਆਂ ਹੀ ਖੜ੍ਹਾਈਆਂ ਹੋਈਆਂ ਨੇ ਜਾਂ ਫਿਰ ਟੈਂਟ ਲੱਗੇ ਹੋਏ ਨੇ ਅਤੇ ਲੰਗਰ ਵੀ ਉਸੇ ਤਰ੍ਹਾਂ ਹੀ ਚੱਲ ਰਹੇ ਨੇ। ਅਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਉਸੇ ਤਰ੍ਹਾਂ ਹੀ ਬੰਦ ਆ ਅਤੇ ਜਵਾਨ ਆਪਣੀ ਡਿਊਟੀ 'ਤੇ ਉਸੇ ਤਰ੍ਹਾਂ ਹੀ ਡਟੇ ਹੋਏ ਨੇ। ਆਹ ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ ਸਾਹਮਣੇ ਮੁਲਾਜ਼ਮ ਵੀ ਆਪਣੀ ਡਿਊਟੀ ਉਸੇ ਤਰ੍ਹਾਂ ਹੀ ਨਿਭਾ ਰਹੇ ਨੇ। ਇਹ ਤੁਸੀਂ ਅੱਜ ਦੀਆਂ ਤਾਜ਼ਾ ਤਸਵੀਰਾਂ ਦੇਖ ਰਹੇ ਹੋ, ਅੱਜ 27 ਨਵੰਬਰ ਦਿਨ ਬੁੱਧਵਾਰ ਨੂੰ। ਇਸ ਲਈ ਜੋ ਵੀ ਅਫਵਾਹ ਨੇ ਉਹ ਤੋਂ ਬਚੋ ਜ਼ਰੂਰ, ਸੱਚਾਈ ਤੁਹਾਨੂੰ ਦਿਖਾ ਰਹੇ ਹਾਂ ਕਿ ਹਾਲੇ ਕੋਈ ਵੀ ਬਾਰਡਰ ਨਹੀਂ ਖੋਲ੍ਹਿਆ ਗਿਆ। ਤੁਸੀਂ ਇੱਥੇ ਲੋਕਲ ਹੋ ਜੀ? ਹੈਂ ਜੀ, ਕਿਹੜਾ ਪਿੰਡ ਆ?
ਕਿਹੜਾ?
ਰਾਜਪੁਰ।
ਠੀਕ। ਤੇ ਬਾਰਡਰ ਦੀਆਂ ਜਿਹੜੀਆਂ ਖਬਰਾਂ ਆਈਆਂ ਨੇ ਵੀ ਬਾਰਡਰ ਖੁੱਲ੍ਹ ਗਿਆ, ਕੋਈ ਖੁੱਲ੍ਹਿਆ?
ਨਾ ਬਈਆ, ਹਲੇ ਨਹੀਂ ਖੁੱਲਿਆ, 6 ਤਰੀਕ ਤੱਕ ਕਹਿੰਦੇ।
ਨਹੀਂ, 6 ਤਰੀਕ ਨੂੰ ਤਾਂ ਕਿਸਾਨਾਂ ਨੇ ਕਿਹਾ ਜਾਣਾ ਦਿੱਲੀ, ਪਰ ਸਰਕਾਰ ਵੱਲੋਂ ਹੈ ਜੀ ਖੋਲ੍ਹਣਾ ਨਹੀਂ
ਔਖਾ ਬੜੇ ਭਾਈ। ਔਖਾ ਜੀ। ਨਾ, ਇੱਥੇ ਨੀ ਲੱਗਦਾ ਖੁੱਲ ਜੂਗਾ ਜਿਹੜੇ ਹਾਲਾਤ ਨੇ।
ਹੈ ਜੀ।
ਜਿਹੜੇ ਹਾਲਾਤ ਨੇ ਐ ਉਰਾ ਲੱਗਦਾ ਨਹੀਂ ਖੁੱਲ ਜਾ।
ਅੱਛਾ, ਵੀ ਵਿੱਚ ਜਿਵੇਂ ਨੈਸ਼ਨਲ ਟੀਵੀ 'ਤੇ ਦਿਖਾ ਰਹੇ ਨੇ ਜੀ ਬਾਰਡਰ ਖੋਲ੍ਹਤਾ, ਕਿਸਾਨਾਂ ਨੂੰ ਪ੍ਰਵਾਨਗੀ ਦੇਤੀ ਦਿੱਲੀ ਜਾਣ ਦੀ।
ਨਾ ਬਾਈ ਜੀ, ਇੱਦਾਂ ਕੋਈ ਕੰਮ ਨਹੀਂ ਹੋਇਆ ਹਲੇ।
ਇੱਦਾਂ ਦਾ ਕੁਝ ਨਹੀਂ ਹੋਇਆ?
ਨਾ।
ਠੀਕ ਹੈ। ਅਤੇ ਕਿਵੇਂ ਦੇ ਹਾਲਾਤ ਨੇ ਹੁਣ? ਗੋਲੀ ਗੋਲੀ ਵਗੈਰਾ ਦਾ ਤਾਂ ਨਹੀਂ ਕੁਛ ਹੈਗਾ?
ਨਾ ਬਾਈ, ਕੁਛ ਨਹੀਂ ਵੀ ਪਤਾ ਲੱਗ ਰਿਹਾ ਇਨਕਾ ਕਿਆ ਕਰ ਰਹੀ ਹੈ ਸਰਕਾਰ ਇੱਧਰ।
ਨਹੀਂ, ਗੋਲੀ ਗੋਲੀ ਤਾਂ ਨਹੀਂ ਚੱਲਦੀ ਹੁਣ ਕਦੇ?
ਨਾ ਜੀ, ਆ ਨਹੀਂ ਚੱਲਦੀ ਹੁਣ।
ਸ਼ਾਂਤੀ ਆ?
ਹਾਂ ਜੀ, ਸ਼ਾਂਤ।
ਕਿਸਾਨ ਵੀ ਸ਼ਾਂਤੀਪੂਰਵਕ ਬੈਠੇ ਰਹਿੰਦੇ ਨੇ?
ਹਾਂ ਜੀ, ਸ਼ਾਂਤੀ ਮੈਂ ਤਾਂ ਵੈਸੇ ਬੈਠੇ, ਸ਼ਾਂਤ ਬੈਠੇ ਹਾਂ।
ਠੀਕ ਹੈ। ਵੀ ਪਾਠ ਪੂਠ ਲੰਗਰ ਲੰਗਰ ਚੱਲਦੇ ਨੇ ਉੱਕਣੇ?
ਹਾਂ ਜੀ, ਉਹ ਤਾਂ ਚੱਲਦੇ ਨੇ।
ਠੀਕ। ਬਾਕੀ ਹਲੇ ਕੰਮਾਂ ਕਾਰਾਂ ਕਰਕੇ ਵਿੱਚੋਂ ਕਿਸਾਨ ਚਲੇ ਵੀ ਗਏ ਟਰੈਕਟਰ ਲੈ ਕੇ, ਜਿਵੇਂ ਟਰਾਲੀਆਂ ਖੜ੍ਹੀਆਂ ਨੇ ਇੱਥੋਂ।
ਸਹੀ ਗੱਲ ਹੈ ਜੀ।
ਉਹ ਸਾਡੀ ਗੱਲ ਹੋਈ ਹੈ ਪਿੱਛੇ, ਉਹਨੇ ਦੱਸਿਆ ਵੀ ਜਿਵੇਂ ਪਿੰਡ 'ਚੋਂ ਪਹਿਲਾਂ 10 ਬੰਦੇ ਸੀ, ਵੀ ਹੁਣ 3 ਬੰਦੇ 4 ਬੰਦੇ ਰਹਿ ਗਏ, ਬਾਕੀ ਕੰਮ ਕਰਨ ਨਿਬੇੜੀ ਜਾਂਦੇ ਨੇ, ਵੀ ਜਿਵੇਂ ਕੋਈ ਕਾਲ ਹੋਊਗੀ ਫੇਰ ਆ ਜਾਣਗੇ, ਹੈ ਨਾ।
ਹਾਂ ਜੀ, ਉਹ ਤਾਂ ਹੈ ਬਾਤ ਆਪਣੀ ਠੀਕ ਹੈ। ਹਾਂ।
ਪਰ ਇਹ ਤਾਂ ਉਸੇ ਤਰ੍ਹਾਂ ਹੀ ਡਟੇ ਵੇ ਨੇ। ਆਹ ਤੁਸੀਂ ਦੇਖ ਸਕਦੇ ਹੋ ਬੈਰੀਕੇਡ ਜਿਹੜੇ ਪੱਟੇ ਸੀਗੇ, ਵੀ ਮਿਸ ਦੀਪ ਸਿੱਧੂ ਆ ਲਿਖਿਆ ਹੋਇਆ ਇਹਨਾਂ 'ਤੇ। ਅਤੇ ਫੌਜੀ ਵਾਲੇ ਆਪਣੇ ਜਵਾਨ ਜਿਹੜੇ ਦੇਖ ਸਕਦੇ ਹੋ, ਅੰਬਾਲਾ ਪੁਲਿਸ ਦਾ ਇੱਕ ਬੈਰੀਕੇਡ ਵੀ ਦਿਖਾਈ ਦੇ ਰਿਹਾ ਹੈ। ਨੀਲੀ ਯੂਨੀਫਾਰਮ ਦੇ ਵਿੱਚ ਅਰਧ ਸੈਨਿਕ ਬਲ ਤੁਹਾਨੂੰ ਬੈਠੇ ਦਿਖਾਈ ਦੇ ਰਹੇ ਨੇ। ਇੱਕ ਸ਼ਾਇਦ ਇਹਦੇ ਵਿੱਚ ਮਹਿਲਾ ਵੀ ਹੈ, ਮਹਿਲਾ ਮੁਲਾਜ਼ਮ ਵੀ ਹੈ, ਤੁਸੀਂ ਦੇਖ ਸਕਦੇ ਹੋ। ਇੱਕ ਦੋ ਮਹਿਲਾ ਮੁਲਾਜ਼ਮ ਬੈਠੀਆਂ ਨੇ। ਇਹ ਸਕਰੀਨ 'ਤੇ 1 2 3 4 5 6 7 8, 8 9 ਮੁਲਾਜ਼ਮ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਮਹਿਲਾ ਮੁਲਾਜ਼ਮ ਆ ਜੋ ਆਪਸ ਦੇ ਵਿੱਚ ਗੱਲਬਾਤ ਕਰ ਰਹੀਆਂ ਨੇ, ਦਿਖਾਈ ਦੇ ਰਹੀਆਂ ਨੇ। ਇੱਕ ਸਿੱਖ ਮੁਲਾਜ਼ਮ ਵੀ ਹੈ, ਦਸਤਾਰ ਸਜਾਈ ਹੋਈ ਹੈ ਜਿਹਨੇ। ਅਰਧ ਸੈਨਿਕ ਬਲ ਨੇ ਇਹ ਜਿਹੜੇ ਕਿ ਆਪਣੀ ਡਿਊਟੀ ਨਿਭਾ ਰਹੇ ਨੇ ਇਸ ਮੌਕੇ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਮੌਜੂਦਾ ਤਸਵੀਰਾਂ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋਕ ਪੰਜਾਬ ਤੋਂ ਜੋ ਜਾਂਦੇ ਨੇ ਦਿੱਲੀ ਨੂੰ ਡੇਲੀ, ਕਾਫੀ ਜ਼ਿਆਦਾ ਗੱਡੀਆਂ ਜਾਂਦੀਆਂ ਨੇ ਦਿੱਲੀ ਨੂੰ, ਜਾਂ ਬਾਹਰ ਫੋਰਨ ਜਾਣੇ ਵਾਲੇ ਜਾਂ ਆਪਣੇ ਹੋਰ ਵਪਾਰੀ ਕੰਮਕਾਰ ਕਰਨੇ ਵਾਲੇ, ਜਾਂ ਜੋ ਫੋਰਨ ਤੋਂ ਛੁੱਟੀ ਆਏ ਹੋਏ ਨੇ ਬਾਹਰੋਂ ਵਿਦੇਸ਼ਾਂ ਤੋਂ, ਉਹ ਵਾਪਸ ਜਾਂਦੇ ਨੇ ਅਤੇ ਉਹਨਾਂ ਨੂੰ ਨੈਸ਼ਨਲ ਚੈਨਲਸ ਦੀ ਖਬਰ ਕਰਕੇ ਕਾਫੀ ਇਹਦੇ ਵਿੱਚ ਮਿਸਗਾਈਡ ਕੀਤਾ ਹੋਇਆ ਹੈ, ਜਿਹਦੇ ਬਾਰੇ ਕਿਹਾ ਗਿਆ ਕਿ ਬਾਰਡਰ ਖੁੱਲ੍ਹ ਗਿਆ, ਜਦ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ ਅਤੇ ਨਾ ਹੀ ਕੋਈ ਅਸਾਰ ਲੱਗ ਰਹੇ ਨੇ ਕਿ ਇਹ ਬਾਰਡਰ ਖੁੱਲ੍ਹੇਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਬਹੁਤ ਪੱਕੇ ਤਰੀਕੇ ਦੇ ਨਾਲ ਇਹ ਬਾਰਡਰ ਬੰਦ ਕੀਤਾ ਹੋਇਆ। ਬੇਸ਼ੱਕ ਇੱਧਰ ਕਿਸਾਨਾਂ ਨੇ ਵੀ ਤੁਹਾਨੂੰ ਦਿਖਾਈ ਹੈ, ਕਿਸਾਨਾਂ ਨੇ ਵੀ ਪੱਕੇ ਸ਼ੈੱਡ ਬਣਾਏ ਹੋਏ ਨੇ, ਆਹ ਦੇਖ ਸਕਦੇ ਹੋ ਤੁਸੀਂ। ਬੇਸ਼ੱਕ ਜੇਕਰ ਕਿਸਾਨਾਂ ਨੇ ਪੱਕੇ ਸ਼ੈੱਡ ਬਣਾਏ ਨੇ ਤਾਂ ਇੱਧਰ ਮੁਲਾਜ਼ਮਾਂ ਨੇ ਵੀ ਪੱਕੇ ਸ਼ੈੱਡ ਬਣਾਏ ਹੋਏ ਨੇ, ਕਿਉਂਕਿ ਇਹਨਾਂ ਨੇ ਵੀ ਪਹਿਲਾਂ ਸਰਦੀ, ਫਿਰ ਗਰਮੀ, ਹੁਣ ਫਿਰ ਸਰਦੀ, ਤਿੰਨ ਮੌਸਮ ਤਕਰੀਬਨ ਹੋ ਗਏ ਇਹਨਾਂ ਨੂੰ ਵੀ ਕੱਟਦਿਆਂ ਨੂੰ, ਕਿਸਾਨਾਂ ਨੂੰ ਵੀ। ਇਹ ਆਪਣੀ ਡਿਊਟੀ ਨਿਭਾ ਰਹੇ ਨੇ ਅਤੇ ਕਿਸਾਨ ਵੀ ਕਹਿ ਰਹੇ ਨੇ ਆਪਣੀ ਡਿਊਟੀ ਨਿਭਾ ਰਹੇ ਆ। ਸੋ ਦੋਹੇ ਪਾਸੇ ਹੁਣ ਦੇਖਦੇ ਹਾਂ ਅੱਗੇ 6 ਤਰੀਕ ਦੀ ਕਾਲ ਦਿੱਤੀ ਹੋਈ ਆ ਕਿਸਾਨਾਂ ਦੁਆਰਾ ਕਿ ਦਿੱਲੀ ਨੂੰ ਕੂਚ ਕਰਾਂਗੇ, ਅਤੇ ਨੈਸ਼ਨਲ ਚੈਨਲਸ ਕਹਿ ਰਹੇ ਸਨ, ਤਿੰਨ ਮਹਿਲਾ ਮੁਲਾਜ਼ਮ ਦਿਖਾਈ ਦੇ ਰਹੇ ਨੇ ਅਤੇ ਉਹ ਕਹਿ ਰਹੇ ਸੀਗੇ, ਕਿਸਾਨ ਲੀਡਰਾਂ ਦਾ ਕਹਿਣਾ ਸੀ, ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ 'ਤੇ ਵੀ ਨੇ, ਹੋਰ ਵੀ ਲੀਡਰ, ਇੱਕ ਕਿਸਾਨ ਲੀਡਰ ਭੁੱਖ ਹੜਤਾਲ 'ਤੇ ਖਨੌਰੀ ਬਾਰਡਰ 'ਤੇ ਬੈਠੇ ਨੇ, ਜਿਨ੍ਹਾਂ ਦਾ ਕਹਿਣਾ ਕਿ ਜੇਕਰ ਮੰਗਾਂ ਨਹੀਂ ਕਿਸਾਨਾਂ ਦੀਆਂ ਮੰਨਦੀ ਸਰਕਾਰ, ਸੈਂਟਰ ਸਰਕਾਰ, 6 ਦਸੰਬਰ ਨੂੰ ਦਿੱਲੀ ਨੂੰ ਚਾਲੇ ਪਾਏ ਜਾਣਗੇ। ਪਰ ਜੋ ਮੌਜੂਦਾ ਹਾਲਾਤ ਨੇ ਉਸ ਨੂੰ ਦੇਖ ਕੇ ਤਾਂ ਹਾਲੇ ਵੀ ਉਹੀ ਹਾਲਾਤ ਲੱਗਦੇ ਨੇ ਜਿਹੜੇ ਹਾਲਾਤ ਉਸ ਸਮੇਂ ਸੀ, ਜਦੋਂ ਹਾਲਾਤ ਸੀ ਇੱਕ ਵਾਰ ਕਾਲ ਦਿੱਤੀ ਗਈ ਸੀ, ਸ਼ੁਭਕਰਨ ਸ਼ਹੀਦ ਹੋਇਆ ਸੀ। ਪਰ ਬੈਰੀਕੇਡਾਂ ਦੇ ਵਿੱਚ ਹਾਲੇ ਤੱਕ ਕੋਈ ਨਰਮੀ ਨਹੀਂ ਦਿਖਾਈ ਗਈ, ਉਸੇ ਤਰ੍ਹਾਂ ਹੀ ਬੈਰੀਕੇਡ ਬੰਦ ਕੀਤੇ ਹੋਏ ਨੇ, ਉਸੇ ਤਰ੍ਹਾਂ ਦੇ ਹੀ ਹਾਲਾਤ ਨੇ, ਉਸੇ ਤਰ੍ਹਾਂ ਹੀ ਰੱਸੀਆਂ ਬੰਨ੍ਹੀਆਂ ਹੋਈਆਂ ਨੇ, ਉਸੇ ਤਰ੍ਹਾਂ ਹੀ ਇੱਧਰ ਨਦੀ ਦਿਖਾਈ ਦੇ ਰਹੀ ਹੈ, ਜਿਹਦੀਆਂ ਵੀਡੀਓ ਤੁਸੀਂ ਉਦੋਂ ਕੁਝ ਸਮਾਂ ਪਹਿਲਾਂ ਦੇਖੀ ਸੀ, ਜਦੋਂ ਇੱਥੇ ਇਸ ਨਦੀ ਦੇ ਵਿੱਚ ਉਦੋਂ ਪਾਣੀ ਨਹੀਂ ਸੀ, ਉਦੋਂ ਨੌਜਵਾਨ ਕਿਵੇਂ ਇਸ ਦੇ ਵਿੱਚ ਭੰਗੜੇ ਪਾਉਂਦੇ ਸੀ ਇਹ ਨਦੀ ਦੇ ਵਿੱਚ, ਅਤੇ ਆਹ ਬੈਰੀਕੇਡ ਵਗੈਰਾ ਉਦੋਂ ਦੇ ਹੀ ਰੱਖੇ ਹੋਏ ਨੇ। ਹਾਲਾਂਕਿ ਕਾਫੀ ਗਹਿਮਾ ਗਰਮੀ ਵੀ ਹੋ ਜਾਂਦੀ ਸੀ, ਕਈ ਵਾਰ ਇੱਟਾਂ ਰੋੜੇ ਵੀ ਚੱਲ ਜਾਂਦੇ ਸੀ, ਨੌਜਵਾਨ ਵੀ ਚਲਾ ਦਿੰਦੇ ਸੀ। ਸੋ ਦੇਖ ਸਕਦੇ ਹੋ ਤੁਸੀਂ ਮੌਜੂਦਾ ਹਾਲਾਤ। ਇੱਕ ਬਜ਼ੁਰਗ ਵੀ ਸਾਈਕਲ 'ਤੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ ਬਾਰਡਰ ਵੱਲ ਨੂੰ, ਸ਼ਾਇਦ ਇਹ ਵੀ ਮੌਕੇ ਦਾ ਜਾਇਜ਼ਾ ਲੈਣ ਲਈ ਆਏ ਹੋਣਗੇ, ਲੋਕਲ ਹੀ ਜਾਪਦੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ ਕਿ ਕੀ ਕਹਿੰਦੇ ਨੇ, ਕਿਉਂਕਿ ਇਹਨਾਂ ਦਾ ਤਾਂ ਪੂਰਾ ਧਿਆਨ ਹੋਵੇਗਾ, ਡੇਲੀ ਦੇਖਦੇ ਹੋਣਗੇ।
ਬੰਦ ਹੈ ਜੀ ਬਾਰਡਰ ਹਜੇ?
ਹਾਂ ਜੀ, ਬੰਦ ਹੈ ਜੀ।
ਕੀ ਕਹਿੰਦੇ ਨਾਲੇ ਖਬਰਾਂ ਦੇਈ ਜਾਂਦੇ ਨੈਸ਼ਨਲ ਟੀਵੀ ਤੇ ਵੀ ਖੋਲਤਾ ਬਾਰਡਰ ਕਹਿੰਦੇ।
ਬੰਦ ਆ ਜੀ ਤੇ
ਕਿੱਥੇ ਖੋਲਿਆ ਯਾਰ?
ਹੈਂ?
ਬੰਦ ਕੀਤਾ ਹੋਇਆ ਹਜੇ ਤਾਂ।
ਅਜੇ ਤਾਂ ਖੋਲਿਆ ਕੋਈ ਨਹੀਂ।
ਅੱਛਾ, ਤੁਸੀਂ ਦੇਖਣ ਆਏ ਹੋ?
ਹਜੇ ਹਾਂ ਜੀ।
ਆਹੋ,
ਅੱਗੇ ਵੀ ਦੇਖ ਕੇ ਜਾਂਦੇ ਹੋ?
ਹਾਂਜੀ।
ਨਾ, ਅੱਗੇ ਤੇ ਨਹੀਂ ਹੈ, ਮੈਂ ਤੇ ਅੱਜ ਹੀ ਆਇਆ। ਮੈਂ ਕਿਹਾ ਚੱਲ ਪਰ
ਅਸੀਂ ਆਂਦੇ ਡੇਲੀ ਆਉਂਦੇ ਆ ਜੀ ਦੇਖਣ।
ਅੱਛਾ, ਕੀ ਹਾਲਾਤ ਨੇ?
ਹਾਂਜੀ।
ਲੱਗਦਾ ਖੁੱਲੂਗਾ? 6 ਦਸੰਬਰ ਨੂੰ ਕਿਸਾਨਾਂ ਨੇ ਕਾਲ ਦਿੱਤੀ ਵੀ ਆ ਦਿੱਲੀ ਜਾਣ ਦੀ।
ਕਹਿ ਤੇ ਰਹੇ ਆ ਜੀ, ਕਹਿ ਤੇ ਰਹੇ ਆ ਜੀ ਖੋਲ੍ਹਣਗੇ, 6 ਤਰੀਕ ਨੂੰ ਖੋਲ੍ਹਣਗੇ।
ਦੇਖੋ ਕਿਆ ਪਤਾ ਲੱਗਦਾ ਹੁਣ।
ਨਹੀਂ, ਨੈਸ਼ਨਲ ਟੀਵੀ ਤੇ ਤਾਂ ਇਹ ਵੀ ਆ ਗਿਆ ਵੀ ਖੋਲ੍ਹਤਾ ਕੁਝ ਹਿੱਸਾ, ਇਹਦੇ ਕਰਕੇ ਲੋਕ ਵੀ ਕਾਫੀ ਗਲਤਫਹਿਮੀ 'ਚ ਮਿਸਗਾਈਡ ਹੋ ਰਹੇ ਨੇ, ਲੋਕ ਇੱਧਰ ਨੂੰ ਆ ਰਹੇ ਨੇ ਗੱਡੀਆਂ ਲੈ ਕੇ ਦਿੱਲੀ
ਕੱਲ੍ਹ। ਹਾਂਜੀ ਹਾਂਜੀ ਹਾਂਜੀ।
ਕੋਈ ਨਹੀਂ, ਖੁੱਲਿਆ ਨਹੀਂ,
ਜਾਣੇ ਵਾਲੇ,
ਖੁੱਲ੍ਹੇ ਨਹੀਂ ਜੀ ਹਜੇ।
ਦਿਖਦਾ ਨਹੀਂ।
ਹਨਾ?
ਹਜੇ ਨਹੀਂ, 6 ਤਰੀਕ ਨੂੰ ਕਹਿ ਰਿਹਾ ਜੀ ਖੁੱਲ੍ਹਣਾ ਇਹ।
ਅੱਛਾ, ਵੀ ਕਹਿ ਰਹੇ ਨੇ ਵੀ ਖੁੱਲੂਗਾ।
ਬਾਕੀ ਕੱਲ੍ਹ ਥੋੜਾ ਲੈ ਕੇ ਲੱਗ ਰਹੇ ਤੇ ਅੱਜ ਉਹ ਵੀ ਨਹੀਂ ਹੈਗੇ।
ਅੱਛਾ ਜੀ,
ਹਾਂਜੀ, ਕੱਲ੍ਹ ਥੋੜਾ ਲੈ ਕੇ ਲੱਗ ਰਹੇ ਤੇ ਅੱਜ ਉਹ ਵੀ ਨਹੀਂ ਖੋਲ ਰਹੇ।
ਠੀਕ ਹੈ। ਕੱਲ੍ਹ ਲੱਗੇ ਹੋਏ ਸੀ ਤੁਹਾਡਾ ਲੈ ਕੇ?
ਕੱਲ੍ਹ ਲੱਗੇ ਥੋੜ੍ਹੇ ਲੱਗੇ ਜੀ।
ਕਿੱਥੋਂ ਕਿੱਥੋਂ ਕੁ ਤੋੜ ਰਹੇ ਸੀ?
ਇਹ ਇਧਰਲੀ ਸਾਈਡ 'ਤੇ ਪੁਲ ਦੇ ਨਾਲ ਵੀ।
ਅੱਛਾ, ਥੋੜਿਆਂ ਨਾਲ ਤੋੜ ਰਹੇ?
ਥੋੜ੍ਹੇ ਥੋੜ੍ਹੇ ਨਾਲ ਤੋੜਦੇ ਸੀਗੇ।
ਥੋੜਿਆਂ ਨਾਲ ਕਿਵੇਂ ਟੁੱਟ ਜੂ ਇਹ ਤਾਂ? ਇੰਨਾ ਪੱਕਾ ਥੋੜਿਆਂ ਨਾਲ ਕਿਵੇਂ ਟੁੱਟ ਜੂਗਾ? ਕੁਛ ਵੈਸੇ ਰਿਪੇਅਰ ਪੂਰ ਨਾ ਕਰਦੇ ਹੋਣ ਕੁਛ।
ਕੀ ਪਤਾ। ਨਹੀਂ ਨਹੀਂ, ਤੋੜ ਰਹੇ ਤੇ ਜੀ, ਥੋੜੇ ਨਾਲ ਲੱਗੇ ਸੀਗੇ।
ਅੱਛਾ,
ਹਾਂਜੀ,
ਠੀਕ ਹੈ।
ਥੋੜੇ ਨਾਲ ਤੋੜ ਰਹੇ ਸੀ। ਕੱਲ੍ਹ ਲੱਗੇ ਸੀ ਤਿੰਨ ਬੰਦੇ ਇੱਥੇ।
ਅੱਛਾ ਜੀ,
ਹਾਂਜੀ,
ਠੀਕ ਹੈ।
ਤਿੰਨ ਚਾਰ ਬੰਦੇ ਲੱਗੇ ਸੀ, ਪਤਾ ਨਹੀਂ ਦਿਹਾੜੀ 'ਤੇ ਲਾਏ ਸੀ ਕਿ ਪਤਾ ਨਹੀਂ ਆਪ ਲੱਗੇ ਸੀਗੇ।
ਅੱਛਾ, ਵੀ ਸਿਵਲ ਵਰਦੀ 'ਚ ਸੀਗੇ?
ਸਿੰਪਲ ਆ ਕੱਪੜੇ ਕੱਢੇ ਸੀ ਸਿਵਲ ਦੇ।
ਅੱਛਾ, ਕਿਵੇਂ ਦੇ ਹਾਲਾਤ ਰਹਿੰਦੇ ਨੇ ਹੁਣ?
ਹਾਂਜੀ,
ਸ਼ਾਂਤੀ ਹੋਈ ਆ ਦੋਹੇ ਪਾਸੇ ਤਾਂ?
ਹੁਣ ਤਾਂ ਸ਼ਾਂਤੀ ਹੈ ਜੀ, ਬਿਲਕੁਲ ਸ਼ਾਂਤੀ ਇੱਥੇ, ਕੋਈ ਵਾ ਨਹੀਂ, ਚੱਕਰ ਵੀ ਨਹੀਂ ਹੈਗਾ ਇੱਥੇ।
ਅੱਛਾ ਅੱਛਾ ਅੱਛਾ।
ਦੇਖੋ ਕੋਈ ਨਹੀਂ ਚਮਕ ਰਿਹਾ ਇੱਥੇ, ਕੋਈ ਵੀ ਬੱਚਾ ਵੀ ਨਹੀਂ।
ਇਹ ਤਾਂ ਨਹੀਂ ਆਉਂਦੇ ਫੌਜੀ ਇੱਧਰਲੀ ਸਾਈਡ?
ਇੱਧਰ ਨਹੀਂ ਆਉਂਦੇ,
ਨਾ ਜੀ ਨਾ, ਇੱਧਰ ਨਹੀਂ ਆਉਂਦੇ।
ਉੱਧਰ ਹੀ ਰਹਿੰਦੇ ਨੇ।
ਉੱਧਰ ਹੀ ਰਹਿੰਦੇ ਨੇ। ਹਾਂ
ਠੀਕ ਹੈ, ਠੀਕ ਹੈ।
ਹਾਂਜੀ, ਇੱਧਰ ਤਾਂ ਬਿਲਕੁਲ ਵੀ ਨਹੀਂ ਆਉਂਦੇ, ਉੱਧਰ ਹੀ ਉੱਧਰ ਹੀ ਰਹਿੰਦੇ ਨੇ।
ਅੱਛਾ ਜੀ,
ਕੱਲ੍ਹ ਮੈਂ ਉੱਥੇ ਉਹ ਤੁਰ ਗਿਆ ਸੀਗਾ ਉੱਥੇ, ਮੈਨੂੰ ਕਹਿ ਰਿਹਾ ਵਾਪਸ ਤੁਰ ਜਾ ਇੱਥੋਂ।
ਹਾਂ। ਅੱਛਾ, ਐਂ ਕਹਿ ਦਿੰਦੇ ਨੇ,
ਹਾਂ, ਵਾਪਸ ਤੁਰ ਜਾ ਇੱਥੋਂ, ਨਹੀਂ ਆਉਂਦੇ, ਜਾਣ ਨਹੀਂ ਦਿੰਦੇ।
ਉੱਥੇ ਨਹੀਂ ਜਾਣ ਨਹੀਂ ਦਿੰਦੇ। ਅੱਛਾ, ਵੈਸੇ ਬੋਲ ਕੇ ਕਹਿ ਦਿੰਦੇ ਨੇ। ਪਹਿਲਾਂ ਤਾਂ ਗੋਲੀ ਮਾਰਦੇ ਹੁੰਦੇ ਸੀ ਦੂਈ ਰਬੜ ਦੀ ਗੋਲੀ ਮਾਰਦੇ ਤੀ ਜਾਂ ਅੱਥਰੂ ਗੈਸ ਮਾਰਦੇ ਤੀ, ਹੁਣ ਨਹੀਂ ਮਾਰਦੇ ਜਾਣੀ, ਹੁਣ ਉਹ ਕਹਿ ਦਿੰਦੇ ਨੇ ਵਾਪਸ ਚਲੇ।
ਨਾ ਹੁਣ ਤਾਂ ਬੋਲ ਕੇ ਕਹਿੰਦੇ ਨੇ ਜੀ। ਹਾਂ, ਪਹਿਲਾਂ ਰਬੜ ਕੀ ਅੱਥਰੂ ਕਰਦੇ ਨਾ, ਹੁਣ ਨਹੀਂ ਮਾਰਨ, ਪਿੱਛੇ ਵਾਪਸ ਹੋ ਜਾ। ਹਾਂਜੀ ਹਾਂਜੀ।
ਅੱਛਾ ਜੀ, ਤੁਸੀਂ ਫਿਰ ਇੱਥੇ ਨੇੜੇ ਹੀ ਰਹਿੰਦੇ ਹੋ?
ਹੁਣ ਇਹ ਪਿੰਡ ਹੈ ਸਾਡਾ, ਸਾਨੂੰ ਤਾਂ ਬੜੀ ਦਿੱਕਤ ਪੈ ਰਹੀ ਹੈ ਜੀ।
ਤੁਹਾਨੂੰ ਫਿਰ ਬਹੁਤ ਔਖਾ ਹੁੰਦਾ ਹੋਣਾ ਇਹ ਬੰਦ ਕਰਕੇ? ਅੱਛਾ ਜੀ, ਕੀ ਕੀ ਪਰੇਸ਼ਾਨੀਆਂ ਆਉਂਦੀਆਂ ਨੇ?
ਡੇਲੀ ਵੇ ਸ਼ਹਿਰ ਜਾਣਾ, ਦੁੱਧ ਦੱਧ ਲੈ ਕੇ ਜੀ, ਹੋਰ ਹੁਣ ਆਪਣਾ ਅੰਬਾਲੇ ਜਾਣਾ ਪੈਂਦਾ ਸਾਨੂੰ ਤਾਂ, ਸ਼ਹਿਰ ਵੀ ਅੰਬਾਲੇ ਨੇੜੇ ਹੀ ਪੈਂਦਾ।
ਅੰਬਾਲੇ? ਅੱਛਾ, ਫਿਰ ਕਿਵੇਂ ਜਾਂਦੇ ਹੋ ਹੁਣ?
ਉਹ ਪਿੰਡ ਨੂੰ ਰਾਹ ਬਣਾਇਆ ਵਾ ਇੱਥੋਂ ਡਡਿਆਣੇ ਨੂੰ, ਕੱਚਾ ਰਸਤਾ ਬਣਾਇਆ ਵਾ, ਅਤੇ
ਕੱਚਾ ਰਸਤਾ ਬਣਿਆ ਵਾ ਜੀ।
ਅੱਛਾ, ਉੱਥੇ ਦੀ ਉਹ ਵੀ ਦੂਰ ਹੀ ਪੈਂਦਾ ਹੋਣਾ।
ਉੱਥੋਂ ਜਾਂਦੇ ਆ, ਉਹ ਵੀ ਦੂਰ ਪੈਂਦਾ ਜੀ।
ਆਏ ਦੂਰ ਵਾ, ਬਹੁਤ ਪਰੇਸ਼ਾਨੀ ਹੈ ਤਾਂ।
ਮੋਟਰਸਾਈਕਲਾਂ ਦਾ ਬੁਰਾ ਹਾਲ ਹੋ ਗਿਆ ਜੀ ਸਾਡਿਆਂ ਦਾ।
ਅੱਛਾ
ਹਾਂਜੀ, ਤਿੰਨ ਤਿੰਨ ਵਾਰੀ ਚੈਨ ਸੈੱਟ ਪਵਾ ਲਈ ਅਸੀਂ।
ਅੱਛਾ ਜੀ, ਇਹ ਜਦੋਂ ਦਾ ਧਰਨਾ ਚੱਲਿਆ।
ਹਾਂਜੀ, ਇਹ ਜਦੋਂ ਦਾ ਲੱਗਿਆ। ਹਾਂਜੀ, ਇਹਨਾਂ ਵੀ ਮੋਟਰਸਾਈਕਲ ਆਉਂਦੇ ਨੇ, ਤਿੰਨ ਤਿੰਨ ਸੈੱਟ ਪੈ ਲਿਆ ਨਾ।
ਅੱਛਾ, ਵੀ ਤਿੰਨ ਤਿੰਨ ਸੈੱਟ ਇਹਨਾਂ ਦੇ ਹੀ ਪੈ ਗਏ ਹੈ ਹੁਣ ਤੱਕ, ਸਿਰਫ ਉਹ ਕੱਚੇ ਰਸਤਿਆਂ ਦੇ ਵਿੱਚ ਜਾਣ ਕਰਕੇ, ਹੈ ਨਾ?
ਹਾਂਜੀ, ਹੁਣ ਤੱਕ ਤਿੰਨ ਤਿੰਨ ਕੱਚੇ ਰਸਤੇ ਕਰਕੇ। ਹਾਂਜੀ ਹਾਂਜੀ, ਰਾਜਪੁਰੇ ਦਾ ਨੰਬਰ ਹੈ ਜੀ।
PV 39 ਰਾਜਪੁਰੇ ਦਾ ਹੀ ਨੰਬਰ ਆ।
ਉੱਥੇ ਸਾਡਾ ਚਲਾਨ ਕਰਦੇ ਆ ਭੈਣ ਦੇ ਲਾਉਣੇ ਹਰਿਆਣੇ ਵਾਲੇ।
ਕਿਉਂ ਕਿਉਂ
ਹੋਰ ਵੀ ਇੱਧਰ ਨੂੰ ਕਿਉਂ ਘੁੰਮ ਕੇ ਆਉਂਦੇ ਹੋ?
ਹੋਰ ਕਿੱਥੇ ਦੀ ਜਾਈਏ?
ਮੈਂ ਹੋਰ ਕਿੱਥੇ ਦੀ ਜਾਈਏ ਅੰਬਾਲੇ? ਕਹਿੰਦਾ ਹੋਰ ਕਿੱਥੇ ਦੀ ਆਓ।
ਹਾਂ,
ਹੋਰ ਭੈਣ ਬੜੀ ਪਰੇਸ਼ਾਨੀ ਆਈ ਸਾਨੂੰ ਤਾਂ।
ਅੱਛਾ ਜੀ।
ਕੱਲ੍ਹ 1000 ਰੁਪਏ ਦਾ ਚਲਾਨ ਕਰ ਦਿਆ ਮੇਰਾ ਮਹਾਂ ਡੱਡਿਆਣਾ
ਅੱਛਾ, ਸਿਰਫ ਜਾਣ ਕਰਕੇ?
ਜਾਣ ਕਰਕੇ।
ਕਿਉਂ, ਪਾਕਿਸਤਾਨ ਤੋਂ ਚਲੇ ਗਏ ਸੀਗੇ?
ਹੋਰ ਐਵੇਂ ਹੀ ਕਰਦੇ ਰਹੇ।
ਅੱਛਾ ਜੀ।
ਹਾਂਜੀ। ਪੰਜਾਬ ਇੱਕ ਪੰਜਾਬ ਨੰਬਰ ਨੂੰ ਇੱਕ ਨਹੀਂ, ਇੱਕ ਪੰਜਾਬ ਨੰਬਰ ਮੋਟਰਸਾਈਕਲ ਬੜਾ ਰੋਕਾਂ ਜੀ ਇਹ ਹਰਿਆਣੇ ਵਾਲੇ।
ਨਹੀਂ, ਇੰਨੀ ਤਾਂ ਦੇਸ਼ ਦੇ ਵਿੱਚ ਜਦ ਕਹਿ ਰਹੇ ਨੇ ਇੱਕ ਦੇਸ਼ ਆ, ਫਿਰ ਜਾਣ 'ਚ ਕਿਉਂ ਪਾਬੰਦੀ? ਅੱਛਾ।
ਹਾਂਜੀ, ਇਹ ਭੈਣ 'ਚ ਬੜੇ ਗੰਦੇ ਪੁਲਿਸ ਵਾਲੇ ਆ ਹਰਿਆਣੇ ਵਾਲੇ।
ਅੱਛਾ ਜੀ, ਹਰਿਆਣੇ ਵਾਲੇ ਹੈਂ।
ਹਾਂਜੀ, 1000 ਰੁਪਇਆ ਟਰੱਕ ਦੇ ਹੀ ਲੈ ਲਏ ਮੇਰੇ ਕੋਲ। ਉਹਨੇ ਕਹਿੰਦੇ ਤੇਰਾ 10,000 ਦਾ ਚਲਾਨ ਕੱਟਾਂਗੇ। ਨਹੀਂ,
ਅੱਛਾ, ਵੀ ਪੈਸੇ ਲੈ ਲੈ, ਰਸੀਦ ਦਿੱਤੀ ਕੋਈ ਫਿਰ?
ਰਸੀਦ ਰਸੂਦ ਕੁਝ ਨਹੀਂ ਦਿੱਤੀ, ਰਿਸ਼ਵਤ ਲੈ ਲਈ।
ਉਹ ਤਾਂ ਫਿਰ ਰਿਸ਼ਵਤ ਲੈ ਲਈ ਇਹਨਾਂ ਨੇ।
ਹਾਂਜੀ, ਬੜੇ ਗੰਦੇ ਭੈਣ ਚੋ।
ਅੱਛਾ। ਅੱਛਾ, ਕਹਿੰਦੇ 10,000 ਦਾ ਚਲਾਨ ਕੱਟਣਾ।
10,000 ਦਾ ਚਲਾਨ ਹੋਊਗਾ।
ਤੁਸੀਂ ਪੁੱਛਿਆ ਨਹੀਂ ਕਾਹਦਾ ਕੱਟੋਗੇ?
ਉਹ ਕਹਿ ਰਹੇ ਹੈ ਤੇਰੇ ਕੋਲ ਹੈਲਮਟ ਨਹੀਂ, ਫਲਾਣਾ ਟੀਮ, 36 ਗੱਲਾਂ ਕਰੀਆਂ ਮੇਰੇ ਨਾਲ ਉਹਨਾਂ ਨੇ।
ਹੂੰ। ਅੱਛਾ।
ਹੋਰ ਮੈਂ ਡਰ ਕੇ ਫਿਰ 1000 ਰੁਪਇਆ ਦੇ ਦਿੱਤਾ ਉਹਨੂੰ।
ਹੂੰ। ਜਾਂਦੇ ਇੱਧਰ ਦੀ ਹੋਈ ਹੋ ਫਿਰ ਡੇਲੀ?
ਇੱਧਰ ਹੀ ਜਾਂਦੇ ਆ ਅਸੀਂ ਤਾਂ, ਪਰ ਉਹ ਖੜ ਜਾਂਦੇ ਆ ਅੱਗੇ ਲਟੇਰੇ,
ਅੱਛਾ, ਕਦੇ ਕਦੇ ਉਹ ਖੜ ਜਾਂਦੇ ਨੇ ਫਿਰ ਲਟੇਰੇ, ਲਟੇਰੇ ਹੀ ਕਹਾਂਗੇ।
ਹਾਂ ਜੀ ਹਾਂ।
ਲਟੇਰੇ ਕਹਿੰਦੇ ਨਹੀਂ, ਲਟੇਰੇ ਹੀ ਆ।
ਹਾਂ।
ਮੈਂ ਕਹਿੰਦਾ 1000 ਰੁਪਇਆ ਮੈਂ ਬਹੁਤ ਔਖਾ ਰੱਖਿਆ ਵਾ ਲੁਕੋ ਕੇ।
ਔਖਾ ਹੀ ਹੈ ਜੀ, ਜਿਹੜਾ ਬੰਦਾ ਦਿਹਾੜੀ ਠੱਪੇ ਵਾਲਾ,
ਇੱਕ ਤਾਂ
ਹਾਂਜੀ,
ਐ ਕਹਿ ਸਕਦੇ ਆ ਵੀ ਰੋਜ਼ ਦੀ ਰੋਜ਼ ਕਮਾ ਕੇ
ਬੇਪਰੇਸ਼ਾਨ ਹੋ।
ਇੱਕ ਹਾਂਜੀ ਹਾਂਜੀ, ਹੋਰ ਬਹੁਤ ਔਖਾ ਜੀ।
ਖਾਣੀ ਆ, ਉਹ ਬੰਦੇ ਨੂੰ 1000 ਰੁਪਇਆ ਬਹੁਤ ਵੱਡੀ ਗੱਲ ਆ। ਕਿੱਥੇ ਰਾਸ਼ਨ ਆਉਣਾ ਸੀਗਾ ਹਫ਼ਤੇ
ਹਾਂ ਜੀ।
ਹੋਰ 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 ਅਸੀਂ ਤਾਂ ਬੜੇ ਪਰੇਸ਼ਾਨ ਆ ਨਾ।
10 ਦਿਨ ਦਾ ਤੁਹਾਡਾ।
ਸਾਡਾ ਪਿੰਡ ਇਹ ਲੋਕਲ ਹੀ ਪਿੰਡ ਆ ਸਾਡਾ।
ਅੱਛਾ ਜੀ।
ਹਾਂ, ਇਹ ਰਾਜਗੜ੍ਹ ਪਿੰਡ
ਰਾਜਗੜ੍ਹ ਹੈ ਜੀ।
ਠੀਕ ਹੈ, ਠੀਕ ਹੈ। ਆਹ ਨਾਲੇ ਉਹ ਸਾਹਮਣੇ ਦਿਖਾਈ ਦੇ ਰਿਹਾ ਪਿੰਡ।
ਨਾਲ ਹੀ। ਸਾਨੂੰ 7 ਕਿਲੋਮੀਟਰ ਅੰਬਾਲਾ ਪੈਂਦਾ ਇੱਥੋਂ।
ਹਾਂਜੀ। ਹੁਣ ਤੁਹਾਨੂੰ ਫਿਰ ਸ਼ਹਿਰ ਜਾਂ ਰਾਜਪੁਰੇ ਜਾਣਾ ਪੈਂਦਾ ਹੁਣ?
ਉਹ 14 ਕਿਲੋਮੀਟਰ ਪੈਂਦਾ, 14 ਕਿਲੋਮੀਟਰ ਰਾਜਪੁਰੇ।
ਰਾਜਪੁਰਾ ਕਿੱਥੇ ਤੁਹਾਡਾ ਉਨੇ 'ਚ ਜਾਣਾ ਆਉਣਾ ਹੋ ਜਾਂਦਾ ਸੀ, ਜਿੰਨੇ 'ਚ ਰਾਜਪੁਰੇ ਪਹੁੰਚਦੇ ਹੋ।
ਹਾਂਜੀ। 100 ਰੁਪਏ ਦਾ ਸਾਡਾ ਤੇਲ ਨਹੀਂ ਲੱਗਦਾ ਜੀ ਰੋਡ ਨੂੰ।
ਹੈ ਜੀ।
100 ਦਾ ਤੇਲ ਨਹੀਂ ਲੱਗਦਾ ਰੋਡ ਨੂੰ। ਜੇ ਰੋਡ ਨੂੰ ਜਾਈਏ ਨਾ ਅਸੀਂ, ਰੋਡ ਨੂੰ 100 ਦਾ ਤੇਲ ਲੱਗਦਾ ਨਹੀਂ ਹੈਗਾ।
ਹਾਂ ਹਾਂ।
ਉੱਧਰੋਂ ਜਾਈਏ 200 ਦਾ ਲੱਗਦਾ। ਦੱਸੋ ਕਿੰਨੀ ਪਰੇਸ਼ਾਨੀ ਹੈ ਸਾਨੂੰ ਤਾਂ।
ਕੀ ਮੰਗ ਕਰਦੇ ਹੋ ਫਿਰ ਹੁਣ?
ਪਰੇਸ਼ਾਨੀ ਬਾਈ ਖੁੱਲਿਆ ਨਹੀਂ ਹੈ ਜੀ।
ਹੈ ਜੀ।
ਨਹੀਂ ਜੀ,
ਅੰਬਾਲੇ ਵੀਰੇ ਖੁੱਲਿਆ ਨਹੀਂ ਹੈਗਾ, ਉਹੀ ਉਹ ਗਲਤ ਖਬਰਾਂ ਦੇ ਰਹੇ ਨੇ ਨੈਸ਼ਨਲ ਮੀਡੀਆ ਵਾਲੇ, ਉਹੀ ਦਿਖਾ ਰਹੇ ਹਾਂ ਅਸੀਂ। ਠੀਕ ਹੈ, ਹੋਰ ਕੋਈ ਕਹਿਣਾ ਚਾਹੁੰਦੇ ਹੋ?
ਬਸ ਜੀ, ਧੰਨਵਾਦ ਜੀ।
ਠੀਕ। ਲੋਕ ਵੀ ਸਾਰੇ ਦੇ ਲੋਕ ਕਿਵੇਂ ਮੁੜ ਰਹੇ ਨੇ ਆ ਆ ਕੇ। ਇਹ ਸਿਰਫ ਉਹੀ ਜਿਹੜੀ ਗਲਤ ਖਬਰਾਂ ਨੈਸ਼ਨਲ ਟੀਵੀ ਤੇ ਦਿਖਾਈਆਂ ਨੇ।
ਬਹੁਤ ਪਰੇਸ਼ਾਨੀ ਹੈ। ਗਲਤ ਖਬਰਾਂ ਦੇਈ ਜਾ ਰਹੇ ਜੀ, ਗਲਤ ਇਹ ਗਲਤੀ ਆ।
ਹਾਂ
ਕੱਲ੍ਹ ਥੋੜੇ ਨਾਲ ਲੱਗੇ ਸੀਗੇ ਤੋੜਨ, ਅੱਜ ਉਹ ਵੀ ਨਹੀਂ ਤੋੜ ਰਹੇ।
ਹਾਂ। ਨਹੀਂ, ਫਿਰ ਇਹ ਆਊਟਪੁੱਟ ਇਹ ਵੀ ਨੈਸ਼ਨਲ ਚੈਨਲਸ ਨੂੰ ਦੇ ਰਹੇ ਨੇ ਖੋਲ੍ਹਣ ਦਾ, ਤਾਂ ਹੀ ਲੋਕ ਪਰੇਸ਼ਾਨ ਹੁੰਦੇ ਨੇ। ਜਾਂ ਸਾਫ਼ ਕਹਿ ਦੇਣ ਵੀ ਹਜੇ ਨਹੀਂ ਖੋਲ੍ਹਣਾ ਜਾਂ ਖੋਲ੍ਹਣਾ ਜਾਂ ਨਹੀਂ ਖੋਲ੍ਹਣਾ।
ਹਾਂਜੀ ਹਾਂ ਜੀ, ਹਾਂ, ਨਹੀਂ ਖੁੱਲਣਾ ਹੈ ਜੀ।
ਹੁਣ ਦੇਖ ਲਓ ਕਿੰਨੀ ਦੂਰੋਂ ਆ ਵਿਚਾਰੇ ਆ ਕੇ ਮੁੜਦੇ ਨੇ ਹਜੇ।
ਇਹ 6 ਤਰੀਕ ਨੂੰ ਕਰੇ। ਹਾਂਜੀ,
ਇਹ ਤਾਂ ਚਲੋ ਮੋਟਰਸਾਈਕਲ ਉਰੇ ਤੱਕ ਆ ਕੇ, ਗੱਡੀਆਂ ਉੱਥੋਂ ਬਹੁਤ ਮੁੜ ਰਹੀਆਂ ਨੇ ਪਿੱਛੋਂ, ਜਿੱਥੇ ਤੱਕ ਨਾਕਾ ਹੈਗਾ ਨਾ, ਉੱਥੋਂ ਗੱਡੀਆਂ ਬਹੁਤ ਮੁੜਦੀਆਂ ਨੇ।
ਇਹ ਹਾਂਜੀ ਹਾਂਜੀ, ਪਿੱਛੇ ਹਾਂਜੀ ਉੱਥੋਂ ਮੁੜਦੇ ਨੇ ਜੀ, ਬੜੇ ਮੁੜਦੇ ਨੇ ਉੱਥੋਂ। ਇੱਕ ਪਿੰਡ ਇੱਧਰ ਨੂੰ ਆ, ਉਹ ਜਾਰੀ ਗੱਡੀ ਤੇ ਇੱਧਰ ਨੂੰ ਸੰਜਰਪੁਰ ਨੂੰ, ਉੱਧਰ ਘੇਲ ਨੂੰ ਬੜੀ ਦੂਰ ਦੂਰ ਪਰੇਸ਼ਾਨ ਹੋ ਕੇ ਜਾਰੀ ਦੁਨੀਆ।
ਹਾਂਜੀ। ਠੀਕ ਹੈ। ਹਾਂ, ਉਹ ਵੀ ਖੇਤਾਂ ਦੇ ਵਿੱਚ ਦੀ ਜਾਂਦੇ ਨੇ,
ਖੇਤਾਂ ਦੇ
ਹਾਂ ਜੀ ਹਾਂ।
ਜਾਮ ਲੱਗ ਜਾਂਦੇ ਸਵੇਰ ਤੋਂ ਹੀ, ਹੈ ਨਾ।
ਹਾਂ ਜਾਮ ਲੱਗ ਜਾਂਦੇ, ਗੱਡੀਆਂ ਵੀ ਬੜੀ ਤੋੜ ਭੰਨ ਹੋਆ ਜੀ ਇੱਧਰ ਨੂੰ ਵੀ, ਬੁਰਾ ਹਾਲ ਆ ਉੱਧਰ।
ਅੱਛਾ ਜੀ।
ਇੱਕ ਆਟੋ ਵਾਲਾ ਫਿਰਦਾ ਵਿਚਾਰਾ, ਉਹਨੇ ਅੰਬਾਲਾ ਜਾਣਾ।
ਹਾਂ
ਮੈਂ ਰਾਜਗੜ੍ਹ ਫਿਰਦੇ ਆਪਣੇ ਪਿੰਡ,
ਹਾਂ।
ਇੱਧਰ ਨੂੰ ਜਾਈਏ ਕਰਾ 13 ਕਿਲੋਮੀਟਰ ਜਾਣਾ ਪੈਣਾ। ਮੈਂ ਕਿਹਾ ਇੱਧਰ ਨੂੰ ਤਾਂ ਬਨੂੜ ਕਹਿ ਰਿਹਾ ਇੱਧਰ ਦੀ ਰਾਹ ਖਰਾਬ ਆ, ਟੈਂਪੂ ਪਲਟ
ਬੱਲੇ।
ਪਹਿਲਾਂ ਬਨੂੜ ਜਾਉਂਗੇ, ਫਿਰ ਇੱਧਰ ਆਉਂਗੇ।
ਜਾਣਾ। ਟੈਂਪੂ ਪਲਟ ਜਾਣਾ। ਉਹ ਜਿਹੜਾ ਬੈਟਰੀ ਵਾਲਾ ਨਹੀਂ ਹੁੰਦਾ, ਉਹ ਸੀਗਾ ਉੱਚਾ ਜਿਹਾ, ਉਹ ਪਲਟ ਜਾ ਜੀ, ਉੱਚਾ ਨੀਵਾਂ ਜਿਹਾ ਹੋ ਜਾ ਉਹ।
ਹਾਂ ਹਾਂ, ਉਹਦਾ ਪਲਟਿਆ ਜਾਂਦਾ, ਸਹੀ ਗੱਲ ਹੈ। ਉਹਦਾ ਮਿੰਟ 'ਚ ਪੁੱਠਾ ਹੋ ਜਾਂਦਾ।
ਹਾਂਜੀ, ਪੁੱਠਾ ਹੋਇਆ ਬੈਟਰੀ ਵਾਲਾ। ਉਹ ਕਹਿੰਦਾ ਰਾਹ ਖੁੱਲ ਗਿਆ ਹੁਣ, ਮੈਂ ਕਿਹਾ ਰਾਹ ਨਹੀਂ ਖੁੱਲਿਆ ਹਜੇ।
ਠੀਕ ਹੈ। ਕੀ ਕੋਈ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਤਾਂ ਇਹੀ ਅਪੀਲ ਹੈ ਜੀ, ਖੋਲ੍ਹਿਆ ਜਾਏ, ਅਸੀਂ ਤਾਂ ਬੜੇ ਤੰਗ ਹਾਂ।
ਠੀਕ ਹੈ।
ਹਾਂਜੀ,
ਸਾਲ ਹੋ ਚੱਲਿਆ।
ਹਾਂ ਜੀ,
ਸਾਲ ਹੋ ਚੱਲਿਆ ਜੀ ਇਹਨੂੰ।
ਠੀਕ। ਸਾਲ 'ਚ ਬਹੁਤ ਨੁਕਸਾਨ ਹੋ ਗਿਆ ਜੀ।
ਸਾਲ 'ਚ ਬੜਾ ਨੁਕਸਾਨ ਹੋ ਗਿਆ ਸਾਡਾ ਤਾਂ।
ਬਹੁਤ ਨੁਕਸਾਨ।
ਮੈਂ 50-50 ਹਜ਼ਾਰ ਰੁਪਈਏ ਮਾਰ ਲਈ ਮੋਟਰਸਾਈਕਲ ਦਾ।
ਅੱਛਾ ਜੀ।
ਹਾਂਜੀ, ਨਵੇਂ ਮੋਟਰਸਾਈਕਲ ਦਾ ਦੇਖ ਕਿਆ ਹਾਲ ਹੈ ਇਹਨਾਂ ਦਾ।
ਹੂੰ
ਇਹਦੀ 2 ਸਾਲ ਨਹੀਂ ਹੋਏ ਕਿੰਨੀ।
ਹੂੰ। ਚਲੋ, ਤੁਹਾਡੀ ਆਵਾਜ਼ ਪਹੁੰਚੂਗੀ ਸਰਕਾਰਾਂ ਤੱਕ, ਸ਼ਾਇਦ ਕੋਈ ਉਹਨਾਂ ਦੇ ਕੰਨਾਂ 'ਤੇ ਵੀ ਜੂੰ ਸਰਕੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਜੀ।
ਨਹੀਂ, ਇਹਨਾਂ ਦਾ ਨਹੀਂ ਸਕਦੀ ਗਾੜੇ ਨੇ ਕੈਂਸਰ।
ਠੀਕ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਮੌਜੂਦਾ ਹਾਲਾਤ ਤੁਹਾਨੂੰ ਦਿਖਾਏ ਨੇ ਕੀ ਨੇ ਮੌਜੂਦਾ ਹਾਲਾਤ ਇਸ ਮੌਕੇ 'ਤੇ।
ਹਾਂਜੀ, ਠੀਕ ਹੈ ਜੀ।
ਇੱਥੇ ਸਿੰਘ ਸਾਹਿਬ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕੀ ਕਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਮਹਾਰਾਜ,
ਕੀ ਹਾਲਾਤ ਨੇ ਜੀ?
ਹਾਲਾਤ ਤੁਸੀਂ ਦੇਖ ਹੀ ਲਏ ਆ।
ਇਹ ਵਿੱਚ ਅਫਵਾਹਾਂ ਉੱਡੀ ਜਾਂਦੀਆਂ ਨੇ ਵੀ ਖੋਲ ਤੇ ਧਰਨੇ ਜੀ, ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ, ਮੈਂ ਤਾਂ ਹੀ ਗੱਲ ਕਰਨ ਆਇਆ ਤੁਹਾਡੇ ਕੋਲ।
ਤੇ ਹੁਣ ਇਹ ਤਾਂ ਉਹਨਾਂ ਦਾ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਤਾਂ।
ਖੁੱਲਿਆ ਤਾਂ ਹੈ ਨਹੀਂ ਹੈ ਨਾ ਜੀ?
ਨਹੀਂ, ਤੁਸੀਂ ਦੇਖ ਕੇ ਨਹੀਂ ਆਏ?
ਨਹੀਂ, ਅਸੀਂ ਤਾਂ ਦੇਖ ਲਿਆ ਵੀ ਲੋਕ ਉਰੋਂ ਮੋਟਰਸਾਈਕਲ ਜਾ ਰਹੇ ਨੇ, ਕਹਿੰਦੇ ਜੀ ਖਬਰਾਂ 'ਚ ਤਾਂ ਆ ਗਿਆ ਵੀ ਉਹ।
ਮੈਂ ਕਹਿੰਦਾ ਸਰਦਾਰ ਵੀ ਬੇਵਕੂਫ, ਲੋਕ ਵੀ ਬੇਵਕੂਫ ਤੇ ਮੀਡੀਆ ਵਾਲਾ ਵੀ ਬੇਵਕੂਫ, ਸਾਰੇ ਬੇਵਕੂਫ ਹੀ ਆ।
ਅੱਛਾ ਜੀ। ਹਾਂ, ਸਹੀ ਗੱਲ ਹੈ ਜੀ।
ਤੇ ਜਿਹੜੇ ਇੱਕਦਮ ਹੀ ਭੈਣ ਚੋ ਆ ਗਏ, ਪਹਿਲਾਂ ਦੇਖੋ ਤਾਂ ਸਹੀ, ਉਹੋ ਜਿਹਾ ਭੈਣ।
ਹਾਂ ਹਾਂ, ਨਹੀਂ ਉਹ ਵੀ ਚਲੋ ਲੋਕਾਂ ਦੀ ਵੀ ਆਪਾਂ ਗਲਤੀ ਨਹੀਂ ਕਹਿ ਸਕਦੇ, ਜਦੋਂ ਉਹ 'ਚ ਨੈਸ਼ਨਲ ਮੀਡੀਆ ਨੇ ਖਬਰ ਦੇ ਦਿੱਤੀ TV 'ਤੇ ਵੀ ਖੁੱਲ੍ਹ ਗਿਆ ਜੀ ਬਾਰਡਰ, ਲੋਕਾਂ ਨੇ ਤਾਂ ਫਿਰ ਆਉਣਾ ਹੀ ਆਉਣਾ ਜੀ।
ਨੈਸ਼ਨਲ ਮੀਡੀਆ ਤਾਂ ਗੋਦੀ ਆ, ਉਹ ਤਾਂ ਸਰਕਾਰੀ ਮੀਡੀਆ।
ਅਸੀਂ ਤਾਂ ਹੀ ਦਿਖਾਉਣ ਆਇਆ ਵੀ ਅਸਲ 'ਚ ਹੈਗੇ ਕੀ ਹਾਲਾਤ ਨੇ, ਲੋਕਾਂ ਦਾ ਨੁਕਸਾਨ ਬਹੁਤ ਹੋ ਰਿਹਾ ਉਰੇ। ਮੋਟਰਸਾਈਕਲ ਤਾਂ ਉਰੇ ਆ ਜਾਂਦਾ, ਗੱਡੀਆਂ ਉਹ ਪਿੱਛੋਂ ਮੁੜਦੀਆਂ ਨੇ ਜੀ, ਕਿੰਨਾ ਔਖਾ ਹੋ ਰਿਹਾ ਉਹਨਾਂ ਨੂੰ ਵੀ।
ਦੇਖੋ, ਇਹ ਤਾਂ ਬਹਿਣਾ ਹੀ ਪੈਣਾ ਆਣ ਕੇ, ਜੇ ਕਹੇ ਵੀ ਉਦਾਂ ਹੀ ਹੱਥ ਤੇ ਹੱਥ ਮਾਰ ਕੇ ਤੇ ਗੱਲ ਨਹੀਂ ਬਣਦੀ ਹੁੰਦੀ।
ਹਾਂ ਜੀ। ਫੌਜਾਂ ਤਾਂ ਡਟੀਆਂ ਹੋਈਆਂ ਨੇ ਜੀ ਪਹਿਲੇ ਦਿਨ ਤੋਂ ਹੀ।
ਤੇ ਜਿਹੜੇ ਹੁਣ ਔਖੇ ਆ ਉਹ ਤੇ ਆਉਂਦੇ ਨਹੀਂ ਇੱਥੇ,
ਅੱਛਾ ਜੀ।
ਜੇ ਤਾਂ ਉਹ ਵੀ ਆਉਣ ਇੱਥੇ
ਹਾਂ, ਨਹੀਂ ਗੁਰੂ ਦੀਆਂ ਫੌਜਾਂ ਤਾਂ ਪਹਿਲੇ ਦਿਨ ਤੋਂ ਹੀ ਡਟੀਆਂ ਹੋਈਆਂ ਨੇ।
ਰਲ ਮਿਲ ਕੇ, ਰਲ ਮਿਲ ਕੇ ਕਰਨ।
ਆਹ ਸਿੰਘ ਸਾਹਿਬ ਦਾ ਪਹਿਲਾਂ ਵੀ ਦੇਖੇ ਨੇ, ਮੈਂ ਉਦੋਂ ਇੰਟਰਵਿਊ ਪਹਿਲਾਂ ਵੀ ਕਰਕੇ ਗਿਆ ਸੀ।
ਹਾਂਜੀ, ਪਤਾ ਕੀ ਗੱਲ ਆ, ਜਾਂ ਤਾਂ ਸਾਰੇ ਆਉਣ ਜਿਹੜੇ ਇਸ ਇਲਾਕੇ ਦੇ ਵਿੱਚ ਹੁਣ ਅਖਿਆਈ ਤੇ ਇਹਨਾਂ ਨੂੰ ਆ, ਸਾਰਿਆਂ ਨੂੰ ਆ।
ਹਾਂਜੀ। ਹਾਂ, ਦੱਸ ਹੁਣ ਗੱਲ ਹੋਈ ਆ, ਉਹ ਦੱਸਦੇ, ਉਹ ਕਹਿੰਦੇ ਤਿੰਨ ਤਿੰਨ ਤਾਂ ਅਸੀਂ ਚੈਨ ਸੈੱਟ ਬਦਲਤੇ ਨਵੇਂ ਮੋਟਰਸਾਈਕਲਾਂ ਦੇ ਜਾਂਦੇ।
ਕੱਲ ਨੂੰ
ਹਾਂਜੀ ਹਾਂਜੀ।
ਮਿੱਟੀ ਇੰਨੇ ਰੇਤਾ ਮਿੱਟੀ ਪੈਂਦੀ ਹੈ ਜੀ।
ਤੇ ਉੱਥੇ ਘਰੇ ਬਦਲੀ ਜਾਂਦੇ, ਇੱਥੇ ਕਿਉਂ ਨਹੀਂ ਆਉਂਦੇ?
ਗੱਲ ਇਸ ਤਰ੍ਹਾਂ ਨਾ, ਜਦੋਂ
ਮੈਨੂੰ ਇਹ ਨਹੀਂ ਸਮਝ ਲੱਗਦੀ ਇਹਨਾਂ ਦੀ।
ਇੱਥੇ ਨਹੀਂ ਆਉਂਦੇ। ਹਾਂ
ਘਰਾਂ ਦੇ ਵਿੱਚ ਬਹਿ ਕੇ ਤਾਂ ਕੁਝ ਨਹੀਂ ਹੱਲ ਹੋਣਾ, ਇੱਥੇ ਆਣ ਕੇ ਬਰਾਬਰ ਤੇ ਬਹਿਣ, ਖੋਲ ਲੈਣ, ਅਸੀਂ ਕਿਹੜਾ ਰੋਕਿਆ?
ਹਾਂ, ਸਹੀ ਗੱਲ।
ਬੱਚਾ ਰੋਵੇ ਨਾ ਤੇ ਮਾਂ ਦੁੱਧ ਨਹੀਂ ਦਿੰਦੀ।
ਨਹੀਂ ਦਿੰਦੀ ਜੀ।
ਇਹ ਬੱਚਾ ਰੋਊਗਾ ਤਾਂ ਮਾਂ ਨੂੰ ਪਤਾ ਲੱਗਣਾ ਵੀ ਮੇਰਾ ਬੱਚਾ ਭੁੱਖਾ ਹੈ।
ਹਾਲਾਂਕਿ ਉਹਦਾ ਜੰਮਿਆ ਹੁੰਦਾ।
ਸੱਚਾਈ ਹੈ ਜੀ। ਇਹ ਲੱਗਦਾ ਮਾਂ ਹੈਗੀ ਹੈ ਜੀ।
ਤੇ ਇਹ ਉਤਰਾ ਹੀ ਆਖੀਏ ਵੀ ਮਾਂ ਮਾਂ ਕਰੀਏ ਤੇ ਕੀ
ਨਹੀਂ, ਮਾਂ ਤਾਂ ਹੁਣ ਤੱਕ ਦੇਖ ਲੈਂਦੀ ਜੇ ਮਾਂ ਹੁੰਦੀ ਵੀ ਬੱਚੇ ਬੈਠੇ ਨੇ। ਜੇ ਮਾਂ ਹੁੰਦੀ, ਮਾਂ ਲੱਗਦੀ ਨਹੀਂ ਹੈਗੀ, ਮਤਰੇਈ ਮਾਂ ਲੱਗਦੀ ਹੈ।
ਨਹੀਂ, ਮਾਂ ਵੀ ਜਦੋਂ ਜਿੰਨਾ ਚਿਰ ਰੋਂਦਾ ਨਹੀਂ ਨਾ ਬੱਚਾ, ਕਹਿਣ ਦਾ ਮਤਲਬ ਇਹ ਹੁੰਦਾ ਵੀ ਓਨਾ ਚਿਰ ਅਗਲੀ ਕਹਿੰਦੀ ਵੀ ਇਹ ਠੀਕ ਹੀ ਆ।
ਹਾਂ ਹਾਂ, ਮੈਂ ਤੁਹਾਡੀ ਗੱਲ ਸਮਝ ਗਿਆ, ਮੇਰੀ ਨਹੀਂ ਤੁਸੀਂ ਸਮਝੇ।
ਹਾਂ। ਹੂੰ
ਬੱਚਾ ਜੇ ਆਪਣੀ ਮਾਂ ਨੂੰ ਰੋ ਕੇ ਦਿਖਾਊ, ਮਾਂ ਇਹ ਸਮਝੂਗੀ ਨਾ ਵੀ ਮੇਰਾ ਬੱਚਾ ਰੋ ਰਿਹਾ।
ਹੂੰ।
ਉਰੇ ਦਾ ਰੋਣ ਦਾ ਵੀ ਕੀ ਫਾਇਦਾ, ਗਾਹਾਂ ਦੇਖਣੇ ਵਾਲੀ ਵੀ ਮਾਂ ਚਾਹੀਦੀ ਆ ਨਾ, ਦੇਖਣੇ ਵਾਲੀ।
ਦੇਖੋ ਜੀ, ਹੁਣ ਘਰ
ਨਹੀਂ, ਉਹਨੂੰ ਕਰਨਾ ਤਾਂ ਪਊਗਾ।
ਹਾਂਜੀ।
ਬੈਠੇ ਹੀ ਕਹੀ ਜਾਂਦੇ ਆ ਵੀ ਅਸੀਂ ਬੜੇ ਔਖੇ ਆ, ਇਹ ਤੇ
ਹਾਂਜੀ, ਉਹਨੂੰ ਮਜਬੂਰ ਕਰਨਾ ਪਊਗਾ।
ਹਾਂ, ਪਰ ਉਰੇ ਕੋਈ ਆਉਂਦਾ ਨਹੀਂ।
ਆਉਣਾ ਹੀ ਪੈਣਾ। ਦੇਖੋ, ਛੋਟਾ ਵਰਗ ਆ ਨਾ ਜਿਹੜਾ ਆਪਣਾ ਬਿਜ਼ਨਸਮੈਨ ਆ ਛੋਟੇ, ਇਹਨਾਂ ਦਾ ਸਾਰਿਆਂ ਦਾ ਕੰਮ ਠੱਪ ਹੋਣਾ।
ਹਾਂਜੀ। ਹਾਂਜੀ।
ਜਦੋਂ ਵੱਡੇ ਮਾਲ ਖੁੱਲ ਗਏ ਆ ਤੇ ਰੇਹੜੀਆਂ ਵਾਲਿਆਂ ਨੂੰ ਕਿਹਨੇ ਪੁੱਛਣਾ?
ਖੁੱਲ੍ਹੇ ਰਹੇ ਨੇ ਜੀ।
ਕਿਹਨੇ ਪੁੱਛਣਾ ਇਹਨਾਂ ਨੂੰ?
ਹਾਂ,
ਹੁਣ ਇਹਨਾਂ ਨੂੰ ਆਉਣਾ ਨਹੀਂ ਚਾਹੀਦਾ? ਆਉਣਾ ਚਾਹੀਦਾ ਸਾਰੇ ਕਿਸਾਨਾਂ ਨੂੰ।
ਸਹੀ ਗੱਲ ਹੈ।
ਹੁਣ ਇੱਥੇ ਕਿੰਨੇ ਪਿੰਡ ਨੇ ਸਾਰੇ, ਮੇਰਾ ਖਿਆਲ ਆ ਵੀ ਪੂਰਾ ਇੱਕ ਪਿੰਡ ਹੀ ਆ ਜਾਵੇ ਨਾ ਇੱਥੇ ਤੇ ਰੌਣਕ ਲੱਗ ਸਕਦੀ ਇੱਥੇ।
ਹੂੰ। ਹਾਂਜੀ, ਸਹੀ ਗੱਲ ਹੈ।
ਹੁਣ ਘਰੇ ਬੜੇ ਕਹੀ ਜਾਂਦੇ ਵੀ ਅਸੀਂ ਤੇ ਬੜੇ ਔਖੇ ਆ ਜੀ, ਅਸੀਂ ਤੇ ਮਰ ਗਏ, ਅਸੀਂ ਤੇ ਲੁੱਟੇ ਗਏ, ਉਹ ਤਾਂ ਗੱਲ ਨਹੀਂ ਬਣਨੀ ਮਿੱਤਰੋ।
ਹੂੰ। ਤੁਸੀਂ ਹਾਲਾਤ ਦੇਖਦੇ ਰਹੋ, ਲੱਗਦਾ ਗਾ ਵੀ ਖੁੱਲ੍ਹਣ ਦੇ ਚਾਂਸ ਹੈਗੇ ਨੇ, ਜਿਵੇਂ ਕਹਿ ਰਹੇ ਨੇ ਵੀ ਖੁੱਲੂਗਾ 6 ਤਰੀਕ ਤੱਕ?
ਦੇਖੋ, ਉਹ ਕੀ ਕਹਿ ਸਕਦੇ ਆ ਗੁੰਡੀਆਂ ਸਰਕਾਰਾਂ ਨੇ।
ਕੱਲ੍ਹ ਕਹਿੰਦੇ ਤੋੜ ਰਹੇ ਸੀ ਥੋੜੇ ਧੂੜੇ ਲੈ ਕੇ ਇੱਥੋਂ।
ਉਹ ਨਹੀਂ, ਡਰਾਮਾਬਾਜ਼ੀ ਬਾਬਾ, ਡਰਾਮਾਬਾਜ਼ੀ ਕੀ
ਉਹ
ਮੈਂ ਥੋੜਿਆਂ ਨਾਲ ਤਾਂ ਟੁੱਟਣ ਵਾਲਾ ਹੈ ਨਹੀਂ ਗਾ ਇਹ।
ਦੇਖੋ, 5 ਮਿੰਟਾਂ ਦੇ ਵਿੱਚ ਖੁੱਲ ਸਕਦਾ ਉਹ, ਉਹਨਾਂ ਨੂੰ ਕੀ ਆ।
ਨਹੀਂ, ਥੋੜੇ ਲੱਗੇ ਰਹੇ ਆ, ਥੋੜੇ ਲੱਗੇ ਰਹੇ, ਖੜਾਕਾ ਕਰਦੇ ਰਹੇ ਰਹੇ।
ਅੱਛਾ।
ਜਿਹੜਾ ਤੁਸੀਂ ਸਿਆਣੇ ਜੇ, ਜਿਹੜੀ ਦੋਨੋਂ ਟਰੈਕਟਰਾਂ ਨਾਲ ਨਹੀਂ ਜਿਹੜੀ ਚੀਜ਼ ਟੁੱਟੀ, ਉਹ ਥੋੜੇ ਨਾਲ ਕਿਵੇਂ ਤੋੜ ਸਕਦੇ ਹੋ?
ਹਾਂ, ਉਹ ਥੋੜਿਆਂ ਉਹ ਤਾਂ ਮੈਨੂੰ ਲੱਗਦਾ ਮੇਖਾਂ ਨਾ ਕੱਢਦੇ ਹੋਣ ਕਿਤੇ ਪੱਕੀਆਂ।
ਉਹ ਤਾਂ ਸਾਨੂੰ ਇਹ ਲੋਕ ਵਿਖਾਵਾ ਲੱਗ ਗਈ।
ਅੱਛਾ।
ਹਾਂਜੀ, ਆ ਮੋਬਾਈਲ ਤੇ ਵੀਡੀਓ ਬਣ ਗਈ, ਹਵਾ ਘੁੰਮ ਗਈ।
ਠੀਕ ਆ। ਹਾਂ, ਵੀ ਖੁੱਲ੍ਹਣਾ ਸ਼ੁਰੂ ਹੋ ਗਿਆ।
ਤੇ ਅੱਜ ਕੱਲ੍ਹ 1 ਮਿੰਟ ਦੀ ਗੱਲ ਆ।
ਠੀਕ ਹੈ। ਚਲੋ ਲੋਕ ਵੀ ਦੇਖ ਲੈਣਗੇ ਖੁੱਲ੍ਹਦਾ ਬਾਰਡਰ ਅੱਜ ਵੀਡੀਓ ਰਾਹੀਂ ਵੀ ਖੁੱਲ੍ਹ ਰਿਹਾ ਕਿ ਨਹੀਂ ਖੁੱਲ੍ਹ ਰਿਹਾ।
ਹਾਂਜੀ ਹਾਂਜੀ, ਕੋਈ ਨਹੀਂ, ਇੰਨੇ ਬਹਾਨੇ ਨਾਲ ਦੇਖਣ ਤਾਂ ਆਉਂਦੇ ਆ ਨਾ।
ਹਾਂ ਜੀ, ਸਹੀ ਗੱਲ ਆ।
ਹਾਂ, ਖੁੱਲ ਗਿਆ ਜਾਂ ਨਹੀਂ ਖੁੱਲ ਗਿਆ?
ਚਲੋ, ਇੰਨਾ ਰੌਣਕ ਤੇ ਲੱਗਦੀ ਹੈ।
ਨਹੀਂ ਚਲੋ, ਤੁਹਾਡੇ ਗੁਰੂ ਦੀਆਂ ਫੌਜਾਂ ਦੇ ਵੀ ਬਹੁਤ ਵੱਡੇ ਉਹ ਨੇ ਜੀ, ਹੌਸਲੇ ਤਾਂ ਵੈਸੇ ਪਹਿਲਾਂ ਤੋਂ ਹੀ ਵੱਡੇ ਨੇ, ਪਰ ਡਟੇ ਹੋਏ ਹੋ ਤੁਸੀਂ ਮੂਹਰੇ ਖੜ੍ਹ ਕੇ ਪਹਿਲਾਂ।
ਉਹ ਗੁਰੂ ਦੀਆਂ ਫੌਜਾਂ ਬਾਬਾ ਜੀ। ਨਹੀਂ, ਅਸੀਂ ਤਾਂ ਹੁਣ ਸਾਡਾ ਤਾਂ ਫਰਜ਼ ਆ ਨਾ।
ਹਾਂ ਜੀ।
ਹਾਂ।
ਆ ਤੇ ਤੁਸੀਂ ਤਾਂ ਦੇਖੋ ਹੁਣ ਲੋਕ ਕਰੀ ਜਾਂਦੇ ਹਾਏ ਹਾਏ ਮਰ ਗਏ ਮਰ ਗਏ।
ਹਾਂ ਜੀ।
ਆ ਕਦੋਂ ਦੀ ਆਈ
ਹਾਂ ਜੀ।
ਇਹ ਵੇਖੋ ਭਲਾ ਕਦੋਂ ਦੀ ਫੋਟੋ।
ਇਹ ਜਦੋਂ ਸ਼ੁਰੂ ਹੋਇਆ ਸੀ ਅੰਦੋਲਨ, ਆਹ ਤੁਹਾਡੀ ਹੈ ਜੀ।
ਹਾਂਜੀ, ਤੇ ਇਹ 26 ਜਨਵਰੀ ਵਾਲੇ ਦਿਨ ਦੀ ਆ।
ਹੂੰ।
ਇਹ ਕਦੋਂ ਦੇ ਅਸੀਂ ਲੱਗੇ ਹੋਏ ਇਹਨਾਂ ਕੰਮਾਂ।
ਇਹ ਬੀਬੀ ਆ ਇਹ ਨਾ?
ਆ ਇਹ ਬੀਬੀ ਨਾਲ ਹੀ ਆ।
ਅੱਛਾ, ਬੀਬੀ ਸਿੰਘਣੀ ਹੈ ਜੀ।
ਹਾਂ,
ਠੀਕ ਹੈ ਜੀ। ਇਹ ਅੱਛਾ।
ਇਹ ਹਾਥੀ ਉੱਡ ਰਿਹਾ ਅੱਗੇ, ਇਹਦੇ ਨਾਲ ਮੁਕਾਬਲਾ ਹੋਇਆ ਇਹ।
ਹੂੰ। ਠੀਕ ਹੈ ਜੀ।
ਇੱਕ ਆਹ ਸਾਂਝਾ ਬਾਰਡਰ ਤੋੜ ਕੇ ਲਿਆਏ ਅਸੀਂ।
ਅੱਛਾ ਜੀ, ਇਹ ਵੀ ਤੁਹਾਡੀ ਹੈ ਨਾ ਜੀ?
ਹਾਂਜੀ,
ਇਹ ਝੰਡਾ ਲੈ ਕੇ ਗਏ ਸੀ ਦੇਸ਼ ਦਾ ਤੁਸੀਂ।
ਹਾਂ, ਤੇ ਇਹ ਕੁਰਬਾਨੀਆਂ ਕਰਨੀਆਂ ਪੈਂਦੀਆਂ ਨੇ ਇਹਨਾਂ ਕੰਮਾਂ ਵਿੱਚ, ਘਰ ਨਹੀਂ ਵੇਖਣੇ ਪੈਂਦੇ।
ਸਹੀ ਗੱਲ ਹੈ।
ਵੀ ਅਸੀਂ ਘਰ ਵੇਖੀਏ ਜਾ ਕੇ, ਸਾਡਾ ਘਰ
ਠੀਕ ਹੈ, ਸਹੀ ਗੱਲ ਹੈ ਜੀ।
ਸਾਰਾ ਕੁਝ ਭੁਲਾਉਣਾ ਪੈਂਦਾ।
ਪਰ ਇਹ ਸੋ ਹਰੇਕ ਨਹੀਂ ਨਾ ਸੋਚਦਾ ਤੁਹਾਡੇ ਵਾਂਗੂ ਜੀ। ਠੀਕ ਹੈ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦੋਸਤੋ, ਮੌਜੂਦਾ ਹਾਲਾਤ ਤੁਹਾਨੂੰ ਦਿਖਾਈ ਦਿੱਤੇ ਨੇ, ਜਿਵੇਂ ਕੋਈ ਅਪਡੇਟ ਹੁੰਦੀ ਹੈ ਉਸੇ ਸਮੇਂ ਤੁਹਾਡੇ ਲਈ Unlimited Gyan ਤੇ ਲੈ ਕੇ ਹਾਜ਼ਰ ਹੋਵਾਂਗੇ। ਸੋ ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ। ਜਾਂਦੇ ਜਾਂਦੇ ਇੱਕ ਵਾਰ ਫੇਰ ਝਾਤੀ ਮਾਰ ਲਓ, ਜਾਂਦੀ ਵਾਰ ਦੀ ਤੁਹਾਨੂੰ ਝਾਤੀ ਕਰਾ ਦਈਏ। ਦੇਖ ਲਓ ਜੀ, ਆਹ ਝਾਤੀਆਂ ਮਾਤੀਆਂ ਜਾਂਦੀ ਵਾਰ ਦੀਆਂ ਬਾਰਡਰ ਦੀਆਂ। ਇਹ ਖੁੱਲ੍ਹਿਆ ਬਾਰਡਰ, ਜਿਹੜਾ ਕਹਿੰਦੇ ਨੇ ਖੁੱਲ੍ਹ ਗਿਆ ਬਾਰਡਰ, ਆਹ ਦੇਖ ਲਓ ਖੁੱਲ੍ਹਿਆ ਹੋਇਆ, ਦੇਖ ਲਿਆ ਜੀ। ਧੰਨਵਾਦ।